ਆਹ ਚਾਰ ਸੌ ਤਿੰਨ ਨੰਬਰ ਹਾਈਵੇ ਆ। ਇਹ ਪਾਣੀ ਦੇ ਨਾਲ ਨਾਲ ਥੱਲੇ ਨੂੰ ਹੈਮਿਲਟਨ, ਨਾਇਗਰਾ ਫਾਲ ਤੇ ਗਾਂਹ ਚੋਂ ਗਾਂਹ ਯੂ ਐਸ ਏ ਸਾਈਡ ਨੂੰ ਚਲਾ ਜਾਂਦਾ।
ਠੀਕ ਹੈ। ਆਹ ਆ ਗਿਆ ਮਿਸੀਸਾਗਾ ਡਾਊਨਟਾਊਨ।
ਇਹ ਆਪਾਂ ਕੱਲ ਆਏ ਸੀ ਨਾ ਮਿਸੀਸਾਗਾ ਡਾਊਨਟਾਊਨ, ਇਹ ਚਾਰ ਸੌ ਤਿੰਨ ਮਿਸੀਸਾਗਾ ਦੇ ਵਿੱਚ ਹੀ ਨਿਕਲਦਾ। ਇਹ ਚਾਰ ਸੌ ਇੱਕ ਦੇ ਵਿੱਚੋਂ ਨਿਕਲਦਾ ਮਿਸੀਸਾਗਾ। ਚਾਰ ਸੌ ਦਸ ਕਿੱਥੇ ਖਤਮ ਹੁੰਦਾ, ਉਹਦਾ ਚਾਰ ਸੌ ਤਿੰਨ ਬਣ ਜਾਂਦਾ। ਵੀ ਐਂ ਆ ਨਾਮ ਦਿੱਤੇ ਹੋਏ ਅੱਡ ਅੱਡ
ਠੀਕ ਹੈ।
ਸੀਰੀਜ਼।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸਫ਼ਰ ਸ਼ੁਰੂ ਕਰਨ ਲੱਗੇ ਹਾਂ ਤੀਜੇ ਦਿਨ ਦੇ ਵਿੱਚ। ਤਰੀਕ ਹੈਗੀ ਹੈ ਸੱਤ ਜੁਲਾਈ ਦੋ ਹਜ਼ਾਰ ਚੌਵੀ ਕੈਨੇਡਾ ਟਾਈਮ ਦੇ ਹਿਸਾਬ ਨਾਲ। ਤੇ ਅੱਜ ਬਰੈਂਪਟਨ ਤੋਂ ਨਿਆਗਰਾ ਵੱਲ ਨੂੰ ਜਾਂਦੇ ਹਾਂ ਇੱਕ ਵਾਰੀ। ਨਿਆਗਰਾ ਜਾਣ ਤੇ ਤਕਰੀਬਨ ਦੋ ਘੰਟੇ ਲੱਗ ਜਾਣਗੇ, ਹਨਾ? ਦੋ ਘੰਟੇ ਲੱਗ ਜਾਣਗੇ, ਲਗਭਗ ਦੋ ਘੰਟਿਆਂ ਦਾ ਟਾਈਮ ਲੱਗੂਗਾ ਇੱਥੋਂ ਨਿਆਗਰਾ ਦਾ। ਤੇ ਨਿਆਗਰਾ ਤੋਂ ਬਾਅਦ ਵਾਪਸ ਆ ਕੇ ਦੇਖਦੇ ਹਾਂ ਟਾਈਮ ਕਿੰਨਾ ਕੁ ਬਚਦਾ ਹੈ, ਕਿਉਂਕਿ ਸਫ਼ਰ ਇੱਥੋਂ ਹੈਗਾ ਇੱਕ ਸੌ ਪੰਜਾਹ ਕਿਲੋਮੀਟਰ ਦੇ ਕਰੀਬ ਬਰੈਂਪਟਨ ਤੋਂ। ਮੌਸਮ ਅੱਜ ਬਿਲਕੁਲ ਸਾਫ਼ ਸੁਥਰਾ, ਥੋੜ੍ਹੀ ਬਹੁਤ ਬੱਦਲਵਾਈ ਹੈ। ਆਪਾਂ ਆ ਗਏ ਹਾਂ ਕੈਨੇਡਾ ਦੇ ਗੈਸ ਸਟੇਸ਼ਨ ਦੇ ਉੱਤੇ। ਕੈਨੇਡਾ ਦੇ ਵਿੱਚ ਜਿਹੜਾ ਪੈਟਰੋਲ ਹੈ ਉਹ ਆਪਾਂ ਨੂੰ ਆਪ ਹੀ ਪਾਉਣਾ ਪੈਂਦਾ, ਇੱਥੇ ਬੰਦੇ ਹੈ ਨਹੀਂ ਕੋਈ ਵੀ ਪੰਪ ਦੇ ਉੱਤੇ। ਜਿਵੇਂ ਆਪਾਂ ਆਪ ਹੀ ਸਾਰਾ ਕੁਝ ਕਰਨਾ, ਇੱਥੋਂ ਪੇ ਕਰਨਾ ਪਹਿਲਾਂ, ਜਿਵੇਂ ਕਾਰਡ ਨਾਲ ਪੇ ਹੋ ਗਿਆ। ਕਿਵੇਂ ਪੇ ਕੀਤਾ ਉਹ?
Apple Pay।
ਨਹੀਂ ਨਹੀਂ, ਮਤਲਬ ਕਿਵੇਂ, ਕਿੰਨੇ ਆਈਡੀਆ ਕਿਵੇਂ ਲਿਆ ਵੀ ਪੈਸੇ ਦੱਸੇ ਸਿੱਧੇ ਵੀ ਕਿੰਨੇ ਦਾ ਪਾਉਣਾ ਜਾਂ ਲੀਟਰ?
ਪਹਿਲਾਂ ਆਪਾਂ ਨਹੀਂ, ਪਹਿਲਾਂ ਆਪਾਂ ਪੇ ਕਰਤਾ, ਹੁਣ ਆਪਾਂ ਆਥੋਰਾਈਜੇਸ਼ਨ ਦੇਤੀ ਢਾਈ ਸੌ ਤੱਕ ਦੀ, ਜਾਂ ਤੁਸੀਂ ਅਦਰ ਅਮਾਉਂਟ ਕਰ ਸਕਦੇ ਆ।
ਪਹਿਲਾਂ ਆਥਰਾਈਜ਼ ਦਿੱਤਾ। ਅੱਛਾ ਠੀਕ ਹੈ, ਢਾਈ ਸੌ ਤੱਕ ਦੀ ਦੇਤੀ, ਠੀਕ ਹੈ।
ਹਾਂ, ਸੋ ਆਪਾਂ ਓਕੇ ਕਰਤਾ, ਹੋ ਗਿਆ।
Remove nozzle and push the button to select the fuel.
ਹੁਣ ਇਹਦੇ ਚ ਤਿੰਨ ਟਾਈਪ ਦਾ ਤੇਲ ਹੈ। ਆ ਚੌਥਾ ਆਹ ਹੈ regular plus super clean ultra.
ਅੱਛਾ, ਕਿਹੜਾ ਪਾਉਣਾ ਤੁਸੀਂ?
ਆਮ ਤੌਰ ਤੇ ਜਿਹੜੀਆਂ ਹਾਂ ਆਮ ਤੌਰ ਤੇ ਜਿਹੜੀਆਂ ਗੱਡੀਆਂ ਹੁੰਦੀਆਂ ਆਮ ਤੌਰ ਤੇ ਉਹਨਾਂ 'ਚ ਰੈਗੂਲਰ ਹੀ ਪੈਂਦਾ।
ਹੈਗੇ ਸਾਰੇ ਪੈਟਰੋਲ ਹੀ ਹੈ। ਠੀਕ ਹੈ।
ਜਿਹੜੀ ਪ੍ਰੀਮੀਅਮ ਗੱਡੀ ਕਈ ਹੈਗੀ, ਕੋਈ ਆਡੀ, ਬੀ ਐਮ ਡਬਲਿਊ ਜਾਂ ਉਹਨਾਂ 'ਚ ਰੈਕਮੈਂਡਡ ਹੁੰਦਾ ਕਿ ਜਿਹੜਾ ਤੇਲ ਹੈਗਾ ਉਹ ਤੁਸੀਂ ਪ੍ਰੀਮੀਅਮ ਪਾਓ।
ਅੱਛਾ, ਇਹ ਕਿੰਨੇ ਵਾਰੀ ਕਰਨਾ ਪੈਂਦਾ ਇਹ?
ਇਹ ਬਸ ਚੱਲ ਪੈਂਦਾ ਹੁੰਦਾ।
ਇਹ ਚੱਲ ਪਿਆ।
ਆਮ ਤੌਰ ਤੇ ਗੱਡੀ ਦਾ ਇੱਥੇ ਹੁਣ ਥੋੜ੍ਹਾ ਜਿਹਾ ਗੰਦਾ ਹੋਇਆ ਪਿਆ, ਇੱਥੇ ਲਿਖਿਆ ਹੋਇਆ ਵੀ ਰੈਗੂਲਰ ਫਿਊਲ ਓਨਲੀ।
ਹੂੰ ਅੱਛਾ, ਇਹ 'ਚ ਰੈਗੂਲਰ ਹੀ ਪੈਂਦਾ, ਜਿਵੇਂ ਉਹਦਾ ਉਹਦਾ ਫਰਕ ਹੈ ਉਹਦਾ ਆਪਣੇ ਦਾ ਓਕਟੇਨ ਦਾ।
ਅਲਟਰਾ ਜਿਵੇਂ ਕਹਿ ਲਓ ਵੀ ਹੁਣ ਤੁਹਾਡੀ ਪ੍ਰੀਮੀਅਮ ਗੱਡੀ ਹੈ ਤਾਂ ਪ੍ਰੀਮੀਅਮ ਇੰਜਣ, ਉਹਦੇ ਵਿੱਚ ਤੇਲ ਪ੍ਰੀਮੀਅਮ ਪਾਉਣਾ ਪੈਂਦਾ।
ਹੂੰ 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 ਇੱਥੇ ਟਿਮ ਹੋਟਨ ਵੀ ਹੈਗਾ ਤੇ ਕਨਵੀਨੀਅੰਸ ਸਟੋਰ ਹੈ, ਜਿਵੇਂ ਆਪਾਂ ਥੋੜ੍ਹੀਆਂ ਬਹੁਤੀ ਕੋਈ ਚੀਜ਼ਾਂ ਲੈਣੀਆਂ ਹੁਣ ਉਹ ਵੀ ਅੰਦਰ ਹੈਗੀਆਂ ਸਾਰਾ ਕੁਛ, ਜਿਵੇਂ ਕੋਲਡ ਡਰਿੰਕ ਟਾਈਪ ਜਾਂ ਕੁਛ ਚੀਜ਼ਾਂ ਇਸ ਤਰ੍ਹਾਂ ਦੀਆਂ। ਜਿਵੇਂ ਆਪਾਂ ਅੰਦਰ ਨਿਗਾਹ ਮਾਰਦੇ ਹਾਂ ਕੀ ਕੀ ਸਿਸਟਮ ਹੈਗਾ ਇੱਥੇ। ਤੇ ਲਾ ਕੇ ਪੂਰਾ ਯਾਨੀ ਵੱਡਾ ਸਟੋਰ ਬਣਿਆ ਹੋਇਆ, ਉਹੀ ਸਾਰਾ ਸਮਾਨ।
ਜਿਹੜੇ ਰੋਡ 'ਤੇ ਇਸ ਟਾਈਮ ਗੱਡੀ ਚੱਲ ਰਹੀ ਹੈ ਅਤੇ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਕਿਤੇ ਕਿਤੇ ਚੌਰਸ ਬਲੋਕ ਜਿਹੇ ਬਣੇ ਆਉਂਦੇ ਆ ਥੱਲੇ ਸੜਕ ਦੇ ਉੱਤੇ। ਇਹਦਾ ਮਤਲਬ ਇਹ ਹੈ ਕਿ ਇਹ ਇੱਕ ਪੂਲ ਕਾਰ ਲੇਨ ਹੈ, ਯਾਨੀ ਕਿ ਇਸ ਲੇਨ ਦੇ ਵਿੱਚ ਸਿਰਫ ਉਹੀ ਕਾਰ ਚੱਲ ਸਕਦੀ ਹੈ ਜਿਹੜੀ ਕਾਰ ਦੇ ਵਿੱਚ ਦੋ ਜਾਂ ਦੋ ਤੋਂ ਜ਼ਿਆਦਾ ਵਿਅਕਤੀ ਬੈਠੇ ਹੈ।
ਕਿੱਥੋਂ ਦਾ? ਸੋਹਣਾ ਹੈ ਇਹ, ਸੋਹਣਾ ਹੈ।
ਇਹ ਤਾਂ ਗਰਮੀ 'ਚ ਬਹੁਤ ਸੋਹਣਾ ਹੈ, ਬਹੁਤ ਜ਼ਿਆਦਾ ਸੋਹਣਾ ਕੈਨੇਡਾ ਗਰਮੀ 'ਚ।
ਆਹ ਹੈਮਿਲਟਨ ਹੈ, ਇੱਧਰ ਹੈ ਮੋਹਾਕ ਕਾਲਜ।
ਹਾਂ, ਇਹ ਹੈਮਿਲਟਨ, ਹਾਂ, ਹੈਮਿਲਟਨ ਦੀ ਹੈਮਿਲਟਨ 'ਚ ਇੰਡਸਟਰੀ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਇੰਡਸਟਰੀ ਹੈ ਹੈਮਿਲਟਨ 'ਚ। ਆ ਲੇਕ ਓਂਟਾਰੀਓ ਕਹਿੰਦੇ ਇਹਨੂੰ, ਇਹਦੇ ਵਿੱਚ ਹੀ ਆ ਕੇ ਪਾਣੀ ਡਿੱਗਦਾ।
ਇਹਦਾ ਕਾਹਦੀ ਲੇਕ ਹੈ।
ਕੈਨੇਡਾ ਦੇ ਟਰੈਫਿਕ ਰੂਲ ਤਾਂ ਕਮਾਲ ਹੈ ਹੀ, ਨਾਲ ਉਹਨਾਂ ਨੂੰ ਮੰਨਣ ਵਾਲੇ ਵੀ ਬਹੁਤ ਕਮਾਲ ਹੈ। ਨਾਲ ਦੀ ਰੋਡ ਦੇ ਉੱਤੇ ਟਰੈਫਿਕ ਲੱਗਿਆ ਹੋਇਆ। ਜਿਸ ਲੇਨ ਦੇ ਵਿੱਚ ਆਪਾਂ ਇਸ ਟਾਈਮ ਚੱਲ ਰਹੇ ਹਾਂ, ਇਹ ਪੂਲ ਕਾਰ ਲੇਨ ਹੈ, ਦੋ ਤੋਂ ਵੱਧ ਜਣੇ ਬੈਠੇ ਹੈ, ਇਸ ਕਰਕੇ ਇਸ ਲੇਨ ਨੂੰ ਯੂਜ਼ ਕਰ ਸਕਦੇ ਹਾਂ। ਅਤੇ ਨਾਲ ਵਾਈਟ ਪੱਟੀ ਦੇ ਨਾਲ ਵੀ ਖਾਲੀ ਜਗ੍ਹਾ ਪਈ ਹੈ ਜਿਹੜੀ ਕਿ ਐਮਰਜੈਂਸੀ ਲੇਨ ਦੀ ਹੈ, ਪਰ ਉਹਨੂੰ ਕੋਈ ਵੀ ਯੂਜ਼ ਨਹੀਂ ਕਰ ਰਿਹਾ।
ਸੇਂਟ ਕੈਥਰੀਨਸ ਕ੍ਰਾਸ ਕਰਕੇ ਨਿਆਗਰਾ ਤੋਂ ਜਸਟ ਪਹਿਲਾਂ ਆਪਾਂ ਇੱਕ ਬ੍ਰਿਜ ਕ੍ਰਾਸ ਕਰਾਂਗੇ। Niagara Falls ਤੋਂ ਪਹਿਲਾਂ ਇੱਥੋਂ ਚਾਰ ਸੌ ਵੀਹ ਨੰਬਰ ਹਾਈਵੇ, ਇੱਕ ਰੋਡ ਯੂ ਐਸ ਏ ਨੂੰ ਚਲਿਆ ਗਿਆ ਤੇ ਇੱਕ ਰੋਡ ਸਿੱਧਾ Niagara Falls ਨੂੰ ਚਲਿਆ ਗਿਆ। ਇੱਕ ਸਾਈਡ ਬਫਲੋ ਨੂੰ ਚਲਿਆ ਗਿਆ, ਇੱਕ ਸਾਈਡ ਬਫਲੋ ਨੂੰ ਚਲਿਆ ਗਿਆ ਯੂ ਐਸ ਏ, ਹਨਾ?
ਦੁਬਾਰਾ ਬਣਾ ਲਓ। ਨਹੀਂ ਨਹੀਂ, ਮੈਂ ਮੈਂ ਇਹਦਾ ਮਤਲਬ ਆਪਾਂ Niagara Falls ਦੇ ਵਿੱਚ ਫਿਰ ਰਹੇ ਹਾਂ ਇਸ ਟਾਈਮ।
ਹਾਂ, ਇਹ Niagara Falls ਦਾ ਹੀ ਏਰੀਆ ਹੈ, ਠੀਕ ਹੈ।
ਆਹ Niagara Falls ਦੇ ਵਿੱਚ ਵੀ ਜੇ ਲੋਕਲ ਰੋਡਾਂ ਹੈਗੀਆਂ ਨੇ ਉਹਨਾਂ ਨੂੰ ਵੀ, ਜਾਂ ਜਿਹੜਾ ਇੱਕ ਬਫਲੋ ਨਿਊਯਾਰਕ ਨੂੰ ਜਿਹੜੇ ਨੇ ਜਾਣਾ ਉਹ ਉਧਰ ਨੂੰ ਚੱਲ ਜਾਂਦਾ।
ਹੂੰ
ਫੋਰਟ ਐਰੀ ਇੱਧਰ ਆ, ਜਿਹੜਾ ਫੋਰਟ ਐਰੀ ਇੱਕ ਹੋਰ ਟਾਊਨ ਹੈ ਅੰਟਾਰੀਓ ਦਾ।
ਇਹ ਕੈਨੇਡਾ ਦਾ ਹੀ ਹੈ। ਅੱਛਾ।
ਆ ਇੱਧਰਲੇ ਪਾਸੇ ਨੂੰ ਆਪਾਂ ਜਦੋਂ ਐਕਚੁਅਲ ਫਾਲਸ ਦੇ ਕੋਲੇ ਨੂੰ ਜਾਣਾ ਜਾਂ ਐਕਚੁਅਲ ਫਾਲਸ ਵਾਲਾ ਬਾਰਡਰ ਨੂੰ ਜਾਣਾ ਆਪਾਂ ਜਿਹੜਾ ਉਸ ਬ੍ਰਿਜ ਨੂੰ ਜਾਣਾ, ਤਾਂ ਆਪਾਂ ਇੱਧਰ ਦੀ ਚਲੇ ਜਾਣਾ।
ਅੰਧੇਰੋਂ ਕਾ ਮੇਰੇ
ਆਪਾਂ ਫਿਰਦੇ ਨਾਇਗਰਾ ਰੀਜਨ ਦੇ ਵਿੱਚ ਹੀ, ਆਪਾਂ Niagara Falls 'ਚ ਫਿਰ ਰਹੇ ਹਾਂ।
Niagara Falls ਦੇ ਨੇੜੇ ਪਹੁੰਚ ਕੇ ਸਭ ਤੋਂ ਵੱਡਾ ਮਸਲਾ ਸੀਗਾ ਪਾਰਕਿੰਗ ਲੱਭਣਾ, ਕਿਉਂਕਿ ਵੀਕਐਂਡ ਹੋਣ ਦੀ ਵਜ੍ਹਾ ਕਰਕੇ ਪਾਰਕਿੰਗ ਬਹੁਤ ਔਖੀ ਹੀ ਮਿਲੀ, ਪਰ ਫਿਰ ਵੀ ਮਿਲ ਗਈ ਕਿਵੇਂ ਨਾ ਕਿਵੇਂ ਕਰਕੇ।
ਗੋ ਕਾਰਟਿੰਗ
ਆ ਜਿਹੜੀਆਂ ਸਕੂਟਰ ਤੇ ਲਈ ਫਿਰਦੇ ਆ ਇਹ ਬੰਦੇ, ਮਤਲਬ ਇਹ ਰੈਂਟ ਤੇ ਦੇ ਦਿੰਦੇ ਆ, ਹੈਂ?
ਹੂੰ
ਆਹ ਰੈਂਟ ਤੇ ਦੇ,
ਰੈਂਟ ਤੇ ਨਹੀਂ, ਬਸ ਥੋੜੀ ਡਿਊਰੇਸ਼ਨ ਹੁੰਦੀ ਹੈ, ਟਿਕਟ ਆ ਬਸ।
ਆਹ ਟਿਕਟ, ਮਤਲਬ ਇਹ ਟਿਕਟ ਲੈ ਕੇ।
ਤੁਸੀਂ ਉਹਦੇ ਵਿੱਚ ਦਿੰਦੇ ਕੋ ਦੋ ਦੋ ਚਾਰ ਲੈਪਾਂ ਜਿੰਨੀਆਂ, ਪੰਜ ਛੇ ਲੈਪਾਂ ਜਿੰਨੀਆਂ ਗਿਣੀਆਂ ਪੂਰੀਆਂ ਕਰਕੇ ਤੇ that's it. Thank you.
ਹੁਣ ਤੀਹ ਕੀ ਤੇ ਵੀਹ ਕੀ ਹੋਣੀ।
Niagara Falls ਦੇ ਨੇੜੇ ਆਪਾਂ ਗੱਡੀ ਪਾਰਕ ਲਾ ਰਹੇ ਹਾਂ ਤੇ ਇੱਥੇ ਇਹਦਾ ਪ੍ਰਾਈਸ ਹੈਗਾ ਤੀਹ ਡਾਲਰ, ਤੀਹ ਕੈਨੇਡੀਅਨ ਡਾਲਰ। ਇਹਨੇ ਟਾਈਮ ਦੀ ਐਂਟਰੀ ਪਾਤੀ, ਪਰ ਇਹਦੇ ਤੇ ਇਹ ਤਾਂ ਨਹੀਂ ਲਿਖਿਆ ਵੀ ਆਪਾਂ ਕਿੰਨਾ ਟਾਈਮ ਇੱਥੇ ਗੱਡੀ ਖੜ੍ਹੀ ਕਰ ਸਕਦੇ ਹਾਂ, ਮਤਲਬ ਕੋਈ ਟਾਈਮ ਲਿਮਟ ਸ਼ਾਇਦ ਹੈ ਨਹੀਂ, ਪਰ ਪ੍ਰਾਈਸ ਤੀਹ ਡਾਲਰ ਹੈ।
ਕੋਈ ਟਾਈਮ ਨਹੀਂ।
ਆਹ ਵੀ ਸੋਹਣਾ ਯਾਰ, ਬਹੁਤ ਉੱਚਾ ਯਾਰ ਇਹ। Niagara Falls ਦਾ ਏਰੀਆ ਕਾਫੀ ਵੱਡਾ ਹੈ, ਇਹਦੇ ਵਿੱਚ ਬਹੁਤ ਸਾਰੇ ਟੂਰਿਸਟ ਪਲੇਸਿਸ ਹੈਗੇ, ਮਤਲਬ ਟੂਰਿਸਟ ਕਹਿ ਲਈਏ ਜਾਂ ਜਿਵੇਂ ਇੰਜੋਏ ਕਰਨ ਵਾਲੀਆਂ ਚੀਜ਼ਾਂ, ਜਿਵੇਂ ਸਾਹਮਣੇ ਕਾਫੀ ਉੱਚਾ ਗੰਡੋਲਾ ਹੈ ਜਾਂ ਫਿਰ ਹੈਲੀਕਾਪਟਰ ਰਾਈਡ ਵੀ ਹੈ ਇੱਥੇ, ਅਤੇ ਇੱਕ ਉਹ ਸਾਹਮਣੇ ਟਾਵਰ ਹੈ, ਉਹ 'ਤੇ ਵੀ ਚੜ੍ਹਿਆ ਜਾ ਸਕਦਾ। ਉਹ ਪਿਛਲੇ ਪਾਸੇ ਸਪੀਡਵੇ ਬਣਿਆ ਹੋਇਆ, ਉਹਦੇ ਵਿੱਚ ਛੋਟੀਆਂ ਛੋਟੀਆਂ ਕਾਰਾਂ ਜਿਹੀਆਂ ਜਿਨ੍ਹਾਂ ਨੂੰ ਆਪਾਂ ਭਜਾ ਸਕਦੇ ਹਾਂ, ਰੇਸਿੰਗ ਟਾਈਪ। ਬਾਕੀ ਅੱਗੇ ਚੱਲ ਕੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ। ਮੈਂ ਵੈਸੇ ਇਹਨੂੰ ਗੰਡੋਲਾ ਕਹਿ ਗਿਆ, ਇਹ ਗੰਡੋਲਾ ਨਹੀਂ, ਅਸਲ ਦੇ ਵਿੱਚ ਇਹਨੂੰ ਸਕਾਈ ਵੀਲ ਕਹਿੰਦੇ ਆ। ਸਕਾਈ ਵੀਲ ਇਹ ਕਾਫੀ ਉੱਚਾ ਬਣਿਆ ਹੋਇਆ, ਇਹਦੇ ਦੇ ਵਿੱਚੋਂ ਆਪਾਂ Niagara Falls ਅਤੇ ਉਹਦੇ ਏਰੀਏ ਦਾ ਪੂਰੇ ਦਾ ਵਿਊ ਦੇਖ ਸਕਦੇ ਹਾਂ। Niagara Falls ਵੀ ਕਾਫੀ ਸੋਹਣਾ ਦਿਖਦਾ ਇੱਥੋਂ। ਇਹਦੇ ਵਿੱਚ ਅਲੱਗ-ਅਲੱਗ ਬਾਕਸਿਸ ਬਣੇ ਹੋਏ ਆ। ਇਹਦੇ ਵਿੱਚ ਜਿਵੇਂ ਇੱਕ ਪਰਿਵਾਰ ਦੇ ਅਗਰ ਤਿੰਨ ਜਾਂ ਚਾਰ ਮੈਂਬਰ ਹੈ ਤਾਂ ਸਾਰੇ ਇੱਕੋ 'ਚ ਬਹਿ ਸਕਦੇ ਅਤੇ ਪਰ ਹੈੱਡ ਦੇ ਹਿਸਾਬ ਨਾਲ ਇਹ ਚਾਰਜ ਕਰਦੇ ਆ। ਬਾਕੀ ਜੇ ਬੰਦੇ ਘੱਟ ਹੈ ਤਾਂ ਫਿਰ ਆਪਾਂ ਨੂੰ ਕਿਸੇ ਨਾਲ ਸ਼ੇਅਰਿੰਗ ਵੀ ਕਰਨੀ ਪੈ ਸਕਦੀ ਹੈ। Niagara Falls ਜਿਹੜਾ ਪ੍ਰੋਪਰ Niagara Falls ਜਿਹੜਾ ਵੱਡਾ ਕਹਿ ਸਕਦੇ ਹਾਂ ਵੀ ਝਰਨਾ ਇੱਕ ਬਹੁਤ ਵੱਡਾ, ਇਹ ਅਸਲ ਦੇ ਵਿੱਚ ਕੈਨੇਡਾ ਅਤੇ ਯੂ ਐਸ ਦੇ ਬਾਰਡਰ ਦੇ ਉੱਤੇ ਸਥਿਤ ਹੈ, ਯਾਨੀ ਕਿ ਉੱਥੇ ਯੂ ਐਸ ਵਾਲੇ ਪਾਸਿਓਂ ਵੀ ਲੋਕ ਇੱਥੇ ਦੇਖਣ ਆਉਂਦੇ ਆ ਅਤੇ ਕੈਨੇਡਾ ਵਾਲੇ ਪਾਸਿਓਂ ਤਾਂ ਆਉਂਦੇ ਹੀ ਆਉਂਦੇ ਆ। ਦੋਨੋਂ ਪਾਸੇ ਹੀ ਇਸ ਤਰ੍ਹਾਂ ਕਾਫੀ ਵੱਡੀ ਇੱਕ ਮਾਰਕੀਟ ਟਾਈਪ ਚੀਜ਼ ਬਣੀ ਹੋਈ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਅਟਰੈਕਸ਼ਨਸ ਹੈ, ਬਹੁਤ ਸਾਰੀਆਂ ਗੇਮਾਂ ਹੈ। ਛੋਟੇ ਬੱਚਿਆਂ ਲਈ ਇੱਥੇ ਕਾਫੀ ਸਾਰੇ ਪਾਰਕ ਟਾਈਪ ਚੀਜ਼ਾਂ ਬਣੀਆਂ ਹੋਈਆਂ ਅਤੇ ਗੇਮ ਜ਼ੋਨਸ ਬਣੇ ਹੋਏ ਆ ਵੱਡੇ ਵੱਡੇ। ਖਾਣ ਪੀਣ ਦਾ ਵੀ ਬਹੁਤ ਵੱਡਾ ਪ੍ਰਬੰਧ ਹੈ ਅਤੇ ਜਿਹੜੀਆਂ ਹੋਰ ਛੋਟੀਆਂ ਗੇਮਸ ਹੈ, ਜਿਵੇਂ ਇੱਥੇ ਬੋਲਿੰਗ ਹੈ ਜਾਂ ਫਿਰ ਇੱਥੇ ਕਸੀਨੋ ਹੈਗੇ ਆ ਦੋ ਤਿੰਨ, ਇਸ ਤਰ੍ਹਾਂ ਦੀਆਂ ਚੀਜ਼ਾਂ ਕਾਫੀ ਜ਼ਿਆਦਾ ਹੈ, ਜਿਹਦੇ ਕਰਕੇ ਇਹ ਇੱਕ ਚਰਚਿਤ ਜਗ੍ਹਾ ਹੈ ਅਤੇ ਬਹੁਤ ਹੀ ਜ਼ਿਆਦਾ ਮਨਪਸੰਦ ਕੀਤੀ ਜਾਂਦੀ ਹੈ ਲੋਕਾਂ ਵੱਲੋਂ। ਮਾਰਕੀਟ ਦਾ ਸਾਰਾ ਏਰੀਆ ਕ੍ਰੋਸ ਕਰਕੇ ਜਾਂ ਗੇਮ ਜ਼ੋਨਸ ਵਾਲਾ ਪੂਰਾ ਏਰੀਆ ਕ੍ਰੋਸ ਕਰਕੇ ਹੁਣ ਆਪਾਂ Niagara Falls ਵੱਲ ਨੂੰ ਵਧ ਰਹੇ ਹਾਂ, ਜਿੱਥੇ ਮੇਨ ਝਰਨਾ ਹੈ। ਬਾਕੀ ਗੱਡੀ ਇੱਧਰ ਵੀ ਖੜ੍ਹੀ ਕੀਤੀ ਜਾ ਸਕਦੀ ਜੇ ਸਿੱਧਾ ਫਾਲਸ 'ਤੇ ਆਉਣਾ ਹੋਵੇ, ਪਰ ਆਪਾਂ ਗੱਡੀ ਮਾਰਕੀਟ ਦੇ ਦੂਜੀ ਸਾਈਡ ਖੜ੍ਹੀ ਕੀਤੀ ਹੈ ਤਾਂ ਕਿ ਪੂਰੀ ਮਾਰਕੀਟ ਅਤੇ ਪੂਰਾ ਏਰੀਆ ਤੁਰ ਕੇ ਐਕਸਪਲੋਰ ਕੀਤਾ ਜਾ ਸਕੇ।
ਬਾਕੀ ਇੱਥੇ Niagara Falls ਦੇ ਉੱਪਰ ਹੋਰ ਵੀ ਕਾਫੀ ਸਾਰੀਆਂ ਐਕਟੀਵਿਟੀਜ਼ ਜਿਹੜੀਆਂ ਆਪਾਂ ਕਰ ਸਕਦੇ ਹਾਂ, ਜਿਵੇਂ ਆਪਾਂ ਇੱਕ ਬੋਟ ਲੈ ਕੇ ਉਹਦੇ ਅੰਦਰ ਜਾ ਸਕਦੇ ਹਾਂ, ਜਿੱਥੇ ਪਾਣੀ ਡਿੱਗਦਾ ਪ੍ਰੋਪਰ ਪਾਣੀ ਦੇ ਵਿੱਚ ਆਪਾਂ ਜਾ ਸਕਦੇ ਹਾਂ। ਉਹ 'ਤੇ ਵੀ ਜਾਣ ਦੀ ਕੋਸ਼ਿਸ਼ ਕਰਾਂਗੇ। ਵੈਸੇ ਤਾਂ ਰਸ਼ ਕਾਫੀ ਹੈ, ਪਰ ਕੋਸ਼ਿਸ਼ ਕਰਾਂਗੇ ਜੇ ਉਹਦੀ ਟਿਕਟ ਮਿਲ ਗਈ ਤਾਂ। ਅਤੇ ਉਸ ਤੋਂ ਇਲਾਵਾ ਹੋਰ ਵੀ ਕਾਫੀ ਸਾਰੀਆਂ ਐਕਟੀਵਿਟੀਜ਼ ਇੱਥੇ ਕੀਤੀਆਂ ਜਾ ਸਕਦੀਆਂ। ਅੱਗੇ ਚੱਲ ਕੇ ਦੇਖਦੇ ਹਾਂ ਹੋਰ ਕੀ ਕੀ ਚੀਜ਼ਾਂ ਹੈਗੀਆਂ ਇੱਥੇ ਕਰਨ ਵਾਸਤੇ।
Yeah. No, no. Oh, well, see that.
ਸਾਹਮਣੇ ਬੋਟਸ ਨਜ਼ਰ ਆ ਰਹੀਆਂ, ਜਿਹੜੀਆਂ ਬੋਟਸ ਜਿਹੜੇ ਲੋਕੀ ਉੱਥੇ ਜਾਣਾ ਚਾਹੁੰਦੇ ਹਨ ਫਾਲ ਦੇ ਅੰਦਰ, ਉਹ ਉਹਨਾਂ ਨੂੰ ਲੈ ਕੇ ਜਾਂਦੀਆਂ। ਇੱਥੇ ਨੀਚੇ ਰੈੱਡ ਕਲਰ ਦੇ ਵਿੱਚ ਦਿਖ ਰਹੀਆਂ ਹੋਣਗੀਆਂ ਸਾਹਮਣੇ ਤੁਹਾਨੂੰ। ਇਹ ਬੋਟਸ ਇੱਥੋਂ ਲੋਡ ਹੋ ਕੇ ਅੱਗੇ ਤੱਕ ਲੈ ਜਾਂਦੀਆਂ। ਆਪਾਂ ਵੀ ਕੋਸ਼ਿਸ਼ ਕਰਦੇ ਹਾਂ ਜੇ ਇਹਦੀ ਟਿਕਟ ਮਿਲ ਜੇ ਤਾਂ। ਸਾਹਮਣੇ ਵਾਲੇ ਪਾਸੇ ਜਿਹੜਾ ਏਰੀਆ ਦਿਖ ਰਿਹਾ, ਜਿਹੜਾ ਪਰਲਾ ਫਾਲ ਦਿਖ ਰਿਹਾ ਸਾਹਮਣੇ, ਇਹ ਯੂ ਐਸ ਏ ਵਾਲੀ ਸਾਈਡ ਹੈ। ਲਓ ਜੀ, ਟਿਕਟ ਆਪਾਂ ਲੈ ਲਈ ਹੈ ਉਸ ਬੋਟ ਦੇ ਉੱਤੇ ਜਾਣ ਦੀ। ਅਤੇ ਹੁਣ ਇਹਦਾ ਪ੍ਰੋਸੈਸ ਇਹ ਹੈ ਕਿ ਬੋਟ ਜਿਹੜੀ ਹੈ ਬਿਲਕੁਲ ਪਾਣੀ ਦੇ ਵਿੱਚ ਥੱਲੇ ਖੜ੍ਹੀ ਹੋਈ ਹੈ ਅਤੇ ਇੱਥੇ ਇਹਨਾਂ ਨੇ ਇੱਕ ਲਿਫਟ ਲਾਈ ਹੋਈ ਹੈ ਜਿਹੜੀ ਕਿ ਆਪਾਂ ਨੂੰ ਇਸ ਏਰੀਏ ਤੋਂ ਥੱਲੇ ਲੈ ਕੇ ਜਾਊਗੀ। ਅਤੇ ਇਸ ਲਿਫਟ ਦੇ ਉੱਤੇ ਚੱਲਦੇ ਹਾਂ। ਇਹਦੇ ਵਿੱਚ ਇੱਥੋਂ ਇਹ ਟਿਕਟ ਜੀ ਚੈੱਕ ਕਰਕੇ ਅਤੇ ਬਿਠਾ ਲੈਂਦੇ ਆਪਾਂ ਨੂੰ ਇੱਕ ਲਿਫਟ ਦੇ ਵਿੱਚ। ਅਤੇ ਇਹਦੇ 'ਚ ਆਪਾਂ ਨੂੰ ਇੱਕ ਲਿਫਟ, ਮਤਲਬ ਕਿ ਇਹ ਦੋ ਲਿਫਟਾਂ ਚੱਲਦੀਆਂ ਬਰਾਬਰ, ਅਤੇ ਇੱਕ ਨੀਚੇ ਲੈ ਜਾਂਦੀ ਹੈ ਅਤੇ ਇੱਕ ਉੱਪਰ ਲੈ ਜਾਂਦੀ ਹੈ। ਆਹ ਲਿਫਟ ਹੈ, ਲਿਫਟ ਵੀ ਕਾਫੀ ਵੱਡੀ ਹੈ। ਵੱਡੀ ਮੀਨਸ ਇਹ ਲਿਫਟ ਅਪ ਡਾਊਨ ਵਾਲੀ ਨਹੀਂ ਹੈ, ਇੱਕ ਤਰ੍ਹਾਂ ਦੀ ਸਲਾਈਡਿੰਗ ਵਾਲੀ ਚੀਜ਼ ਆ। ਮੈਂ ਇੱਥੋਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ। ਥੱਲੇ ਦੇਖੋ, ਰੇਲ ਵਾਂਗੂ ਇੱਕ ਲਾਈਨ ਬਣੀ ਹੋਈ ਹੈ ਜਿਹੜੀ ਕਿ ਪੈਰਲਲ ਪਹਾੜੀ ਦੇ ਨਾਲ ਨਾਲ ਥੱਲੇ ਨੂੰ ਜਾਂਦੀ ਹੈ। ਅਤੇ ਉਹ ਥੱਲੇ ਇੱਕ ਦੂਜੀ ਸਾਹਮਣੇ ਆਪਾਂ ਨੂੰ ਬਾਕਸ ਦਿਖ ਰਿਹਾ, ਉਹ ਦੂਜੀ ਲਿਫਟ ਹੈ, ਉਹ ਇਹਦੇ ਬਿਲਕੁਲ ਬਰਾਬਰ ਦੀ। ਸੈਂਟਰ ਦੇ ਵਿੱਚ ਇੱਥੇ ਇੱਕ ਪੁਆਇੰਟ ਬਣਿਆ ਹੋਇਆ ਜਿੱਥੇ ਦੋਵੇਂ ਆਪਸ ਦੇ ਵਿੱਚ ਬਦਲ ਜਾਂਦੀਆਂ, ਦੋਨੋਂ ਇੱਕ ਜਿਹੜੀ ਆਪਸ 'ਚ ਇੱਕ ਦੂਜੇ ਤੋਂ ਦੂਰ ਜਾਂਦੀ ਹੈ। ਉੱਪਰ ਨੀਚੇ ਇੱਕੋ ਹੀ ਲਾਈਨ ਹੈ ਅਤੇ ਪਰ ਥੱਲੇ ਜਾ ਕੇ, ਵਿਚਾਲੇ ਜਾ ਕੇ ਲਾਈਨ ਦਾ ਇੱਕ ਜੋੜ ਹੈ ਜਿੱਥੇ ਜਾ ਕੇ ਇਹ ਦੋ ਹੋ ਜਾਂਦੀ ਹੈ। ਆ ਜਿਵੇਂ ਤੁਸੀਂ ਵੇਖੋ ਹੁਣ ਲਾਈ ਲਿਫਟ ਜਿਹੜੀ ਆਪਾਂ ਨੂੰ ਆਪਣੀ ਥੱਲੇ ਨੂੰ ਜਾ ਰਹੀ ਹੈ ਅਤੇ ਜਿਹੜੀ ਥੱਲੇ ਵਾਲੀ ਲਿਫਟ ਹੈ ਉਹ ਵੀ ਬਰਾਬਰ ਉੱਤੇ ਨੂੰ ਚੱਲ ਪਈ ਹੈ। ਸੈਂਟਰ ਦੇ ਵਿੱਚ ਜਾ ਕੇ ਦੋਨਾਂ ਦੇ ਰਸਤੇ ਅੱਡੋ ਅੱਡ ਵੰਡੇ ਜਾਣਗੇ। ਸੇਮ ਟ੍ਰੇਨ ਵਾਲਾ ਸਿਸਟਮ ਹੈ ਅਤੇ ਬਿਲਕੁਲ ਬਰਾਬਰ ਚੱਲਦੀਆਂ ਦੋਨੋਂ, ਉਹਦੇ 'ਚ ਕੋਈ ਫਰਕ ਨਹੀਂ।
ਲਓ ਜੀ, ਇਹਨਾਂ ਨੇ ਆਪਾਂ ਨੂੰ ਆਹ ਲਾਲ ਜਿਹੇ ਰੰਗ ਦੇ ਲਿਫਾਫੇ ਦੇ ਦਿੱਤੇ ਆਪਦੇ ਉੱਤੋਂ ਦੀ ਪਾਉਣ ਵਾਸਤੇ। ਇਹਦੇ ਨਾਲ ਇੱਕ ਤਾਂ ਪਾਣੀ ਦੇ ਛਿੱਟੇ ਨਹੀਂ ਪੈਂਦੇ, ਕੱਪੜੇ ਨਹੀਂ ਗਿੱਲੇ ਹੁੰਦੇ, ਅਤੇ ਦੂਜੀ ਗੱਲ ਲਾਲ ਰੰਗ ਦੀ ਨਿਸ਼ਾਨੀ ਰਹਿੰਦੀ ਹੈ ਕਿ ਇਹ ਬੰਦੇ ਕੈਨੇਡਾ ਵਾਲੇ ਆ, ਕਿਉਂਕਿ ਜਿਹੜੇ ਯੂ ਐਸ ਵਾਲੀ ਸਾਈਡ ਤੋਂ ਆਉਂਦੇ ਆ ਬੋਟ ਦੇ ਉੱਤੇ, ਉਹਨਾਂ ਦੇ ਬਲੂ ਕਲਰ ਦੇ ਇਹ ਪਾਏ ਹੁੰਦੇ ਆ।
ਰੈੱਡ ਕਲਰ ਕੈਨੇਡਾ ਵਾਲਿਆਂ ਦਾ ਤੇ blue colour U S A ਵਾਲਿਆਂ ਦਾ। ਮਤਲਬ ਪਰਲੇ ਪਾਸੇ ਯੂ ਐਸ ਏ ਵਾਲੇ ਆ ਰਹੇ ਆ ਨਿਆਗਰਾ ਫਾਲ ਦੇਖਣ ਬੋਟ ਤੇ, ਤੇ ਇਧਰੋਂ ਰੈੱਡ ਕਲਰ ਦੇ ਵਿੱਚ ਕੈਨੇਡਾ।
ਆਪਾਂ ਆ ਗਏ ਹਾਂ ਬੋਟ ਦੇ ਉੱਪਰ, ਅਤੇ ਬੋਟ ਦੇ ਆਪਾਂ ਉੱਪਰ ਵਾਲੇ ਡੈਕ ਦੇ ਉੱਤੇ ਚੱਲਾਂਗੇ ਤਾਂ ਕਿ ਵਿਊ ਜਿਹੜਾ ਜ਼ਿਆਦਾ ਵਧੀਆ ਆਵੇ। ਵੈਸੇ ਇੱਥੇ ਥੱਲੇ ਵੀ ਖੜ੍ਹਿਆ ਹੋਇਆ ਜਾ ਸਕਦਾ ਅਤੇ ਉੱਤੇ ਵੀ ਆਪਸ਼ਨ ਹੈਗੀ ਹੈ। ਉੱਤੇ ਜਾਣ ਦਾ ਪਲਾਨ ਬਣਾਇਆ, ਉੱਤੇ ਚੱਲ ਕੇ ਲੱਗਦਾ ਵੀ ਜ਼ਿਆਦਾ ਹੋਣਗੇ। ਵੈਸੇ ਲੋਕ ਸਾਰੇ ਉੱਪਰ ਨੂੰ ਜਾਈ ਜਾਂਦੇ ਆ, ਥੱਲੇ ਕੋਈ ਖੜ੍ਹ ਹੀ ਨਹੀਂ ਰਿਹਾ। ਇਹਨਾਂ ਦੀ ਕਪੈਸਿਟੀ ਦਾ ਸਿਸਟਮ ਹੈ, ਜਿੰਨੇ ਲੋਕ ਇਹਨਾਂ ਨੂੰ ਲੱਗਦਾ ਵੀ ਇਸ ਬੋਟ ਦੇ ਵਿੱਚ ਆਉਣੇ ਚਾਹੀਦੇ, ਕਿਉਂਕਿ ਬੋਟ ਕਾਫੀ ਵੱਡੀ ਹੈ, ਉਨੇ ਹੀ ਬੰਦਿਆਂ ਨੂੰ ਇਹ ਚੜ੍ਹਾਉਣਗੇ। ਉੱਥੋਂ ਪੰਚ ਹੋ ਕੇ ਹੀ ਆ ਰਹੇ ਆ ਸਾਰੇ ਬੰਦੇ, ਅਤੇ ਉੱਤੇ ਪੂਰਾ ਖੁੱਲ੍ਹਾ ਖੁੱਲ੍ਹਾ ਸਿਸਟਮ ਹੈ। ਜਦੋਂ ਮੈਨੂੰ ਲੱਗਦਾ ਇਹ ਭਰ ਜੂਗੀ ਤਾਂ ਫਿਰ ਇਹ ਤੋਰਨਗੇ। ਬੋਟ ਚੱਲ ਪਈ ਆਪਣੀ, ਸਾਰੇ ਕੈਨੇਡਾ ਵਾਲੇ ਇਹ 'ਚ ਸਵਾਰ ਹੋ ਗਏ ਆ। ਇੱਧਰਲਾ ਪਾਸਾ ਕੈਨੇਡਾ ਦਾ ਪੋਰਟ ਹੈ ਅਤੇ ਇਹ ਬਿਲਕੁਲ ਦੂਜੇ ਪਾਸੇ ਇਸ ਪਾਸੇ ਵਾਲਾ ਜਿਹੜਾ ਟਾਵਰ ਦਿਖ ਰਿਹਾ, ਇਹ ਉਹਨਾਂ ਦੀ ਲਿਫਟ ਹੈ ਯੂ ਐਸ ਏ ਵਾਲਿਆਂ ਦੀ, ਅਤੇ ਉਹ ਜਿਹੜੀ ਗ੍ਰੀਨ ਬੋਟ ਸਾਹਮਣੇ ਖੜ੍ਹੀ ਹੈ ਯੂ ਐਸ ਏ ਵਾਲਿਆਂ ਦੀ ਹੈ। ਜਿਹੜਾ ਆਹ ਵਾਲਾ ਫਾਲ ਦਿਖ ਰਿਹਾ, ਇਹ ਪ੍ਰੋਪਰ ਮਤਲਬ ਕਿ ਯੂ ਐਸ ਏ ਵਾਲੀ ਸਾਈਡ ਹੈ। ਇਹ ਜਿਹੜੀ ਪੂਰੀ ਲਾਈਨ ਹੈ ਯੂ ਐਸ ਏ ਦੀ ਹੈ। ਯੂ ਐਸ ਏ ਵਾਲੇ ਦੀਆਂ ਕਿਸ਼ਤੀਆਂ ਉੱਧਰੋਂ ਆਉਂਦੀਆਂ ਉਸ ਵਾਲੇ ਪਾਸੇ, ਉਸ ਫਾਲ ਵਾਲੇ ਪਾਸੇ ਜਿੱਧਰੋਂ ਗ੍ਰੀਨ ਕਲਰ ਦੀ ਲਿਫਟ ਦਿਖ ਰਹੀ ਸੀ। ਉਹਨਾਂ ਦੇ ਬਲੂ ਕਲਰ ਦੇ ਆ ਉੱਪਰੋਂ ਰੈਪਰ ਜਿਹੇ ਪਾਏ ਹੁੰਦੇ ਆ ਕੱਪੜਿਆਂ ਦੇ ਉੱਪਰੋਂ, ਅਤੇ ਕੈਨੇਡਾ ਵਾਲਿਆਂ ਦੇ ਰੈੱਡ ਕਲਰ ਦੇ ਪਾਏ ਹੁੰਦੇ ਆ। ਦੋਨੋਂ ਬੋਟਸ ਵੱਖੋ ਵੱਖਰੀਆਂ ਚੱਲਦੀਆਂ ਅਤੇ ਦੋਨੋਂ ਉੱਥੇ ਗੇੜਾ ਦੇ ਕੇ ਵਾਪਸ ਆ ਜਾਂਦੀਆਂ। ਇੱਥੇ ਦਾ ਵਿਊ ਪੂਰਾ ਹੀ ਸੋਹਣਾ ਹੈ। ਪਾਣੀ ਬਹੁਤ ਬਰੀਕ ਬਰੀਕ ਮੀਂਹ ਵਾਂਗੂ ਡਿੱਗ ਰਿਹਾ, ਅਤੇ ਜਿਹੜਾ ਆਹ ਫਾਲ ਦਾ ਜਿਹੜਾ ਵਿਊ ਹੈ, ਹੋ ਸਕਦਾ ਵੀ ਕੈਮਰਾ ਉਸ ਲੈਵਲ ਦਾ ਨਾ ਦਿਖਾ ਸਕਦਾ ਹੋਵੇ, ਪਰ ਜੋ ਅੱਖਾਂ ਦਾ ਨਜ਼ਾਰਾ ਉਹ ਬਾਕਮਾਲ ਹੀ ਹੈ।
ਬਹੁਤ ਹੀ ਸੋਹਣਾ ਫਾਲ ਹੈ ਇਹ, ਬਹੁਤ ਹੀ ਸੋਹਣਾ। ਬਾਕੀ ਇਸ ਬਾਰੇ ਸੁਣਿਆ ਜਾਂਦਾ ਹੈ ਕਿ ਪਹਿਲਾਂ ਇਹ ਫਾਲ ਇੰਨਾ ਜ਼ਿਆਦਾ ਵੱਡਾ ਨਹੀਂ ਹੁੰਦਾ ਸੀ। ਯੂ ਐਸ ਏ ਵਾਲੀ ਸਾਈਡ ਜਿਹੜੀ ਹੈ ਇੰਨਾ ਵੱਡਾ ਫਾਲ ਨਹੀਂ ਸੀ। ਜਿਹੜਾ ਵੱਡਾ ਮੇਨ ਫਾਲ ਹੈ ਉਹ ਕੈਨੇਡਾ ਦੇ ਵਿੱਚ ਹੀ ਸੀਗਾ, ਅਤੇ ਇਹ ਵਾਲਾ ਫਾਲ ਸ਼ਾਇਦ ਉਹਨਾਂ ਨੇ ਆਰਟੀਫਿਸ਼ਅਲ ਤਰੀਕੇ ਨਾਲ ਥੋੜ੍ਹਾ ਬਹੁਤ ਉਹਨੂੰ ਐਕਸਪੈਂਡ ਕੀਤਾ, ਵੱਡਾ ਕੀਤਾ, ਇਹਦੇ ਬਾਰੇ ਸੁਣਿਆ ਜਾਂਦਾ। ਸੱਚਾਈ ਕੀ ਹੈ ਇਹਦੇ ਬਾਰੇ ਆਪਾਂ ਨੂੰ ਨਹੀਂ ਪਤਾ, ਪਰ ਇਹ ਫਾਲ ਕਿਹਾ ਜਾਂਦਾ ਕਿ ਕੁਛ ਸਾਲ ਪਹਿਲਾਂ ਇੰਨਾ ਜ਼ਿਆਦਾ ਵੱਡਾ ਨਹੀਂ ਸੀ। ਆਹ ਵਾਲਾ ਜਿਹੜਾ ਫਾਲ ਆਪਾਂ ਹੁਣ ਦੇਖ ਰਹੇ ਹਾਂ। ਬੋਟ ਦਾ ਉੱਪਰਲਾ ਡੈਕ ਪੂਰਾ ਭਰਿਆ ਹੋਇਆ ਲੋਕਾਂ ਨਾਲ, ਅਤੇ ਐਂ ਲੱਗਦਾ ਜਿਵੇਂ ਥੱਲੇ ਵਾਲੇ ਡੈਕ 'ਤੇ ਤਾਂ ਕੋਈ ਰੁਕਿਆ ਹੀ ਨਹੀਂ, ਸਾਰੇ ਉੱਪਰ ਹੀ ਆ ਗਏ। ਜਮਾਂ ਫੁੱਲ ਹੈ ਕੰਮ, ਜਿਹਨੂੰ ਜਿੱਥੇ ਜਗ੍ਹਾ ਮਿਲ ਗਈ ਬਸ ਉਹੀ ਹੈ। ਬਾਕੀ ਦੁਬਾਰਾ ਜੇ ਕੋਈ ਕਵੇ ਵੀ ਸਾਈਡ ਦੇ ਉੱਤੇ ਥਾਂ ਮਿਲ ਜੇ, ਉਹ ਸ਼ਾਇਦ ਔਖਾ ਹੀ ਹੈ ਕੰਮ। ਹੁਣ ਆਪਾਂ ਵੱਧ ਰਹੇ ਹਾਂ ਮੇਨ ਜਿਹੜਾ ਨਿਆਗਰਾ ਫਾਲ ਜਿਹਦੇ ਲਈ ਜਾਣਿਆ ਜਾਂਦਾ ਇਹ ਵੱਡਾ ਫਾਲ, ਪੂਰਾ ਇਹ ਸੀ ਕਰਵ ਵਾਂਗੂ, ਸੀ ਅਕਸ਼ਰ ਵਾਂਗੂ ਪੂਰਾ ਗੋਲ ਹੈ, ਜਿਹਨੂੰ ਆਪਾਂ ਹਾਫ ਚੰਦਰਮਾ ਵੀ ਕਹਿ ਸਕਦੇ ਹਾਂ। ਇਹ ਬਹੁਤ ਵੱਡਾ ਫਾਲ ਹੈ, ਇੱਕ ਸਾਈਡ ਤੋਂ ਲੈ ਕੇ ਪੂਰਾ ਸੀ ਘੁੰਮਦਾ, ਅਤੇ ਇਹਦੇ ਵਿੱਚ ਤਾਂ ਪਾਣੀ ਵੀ ਬਹੁਤ ਜ਼ਿਆਦਾ ਥੱਲੇ ਡਿੱਗਦਾ, ਬਹੁਤ ਜ਼ਿਆਦਾ ਪਾਣੀ। ਇਹਦੇ ਨੇੜੇ ਹੁਣ ਆਪਾਂ ਨੂੰ ਕਿਸ਼ਤੀ ਹੌਲੀ ਹੌਲੀ ਲੈ ਕੇ ਜਾ ਰਹੀ ਹੈ। ਨੇੜੇ ਜਾ ਕੇ ਇਹਨਾਂ ਨੇ ਕੰਮ ਕਾਫੀ ਸਲੋਅ ਕਰਤਾ ਅਤੇ ਇੱਥੇ ਪਾਣੀ ਵੀ ਮੀਂਹ ਵਾਂਗੂ ਬਹੁਤ ਜ਼ਿਆਦਾ ਡਿੱਗਣ ਲੱਗ ਗਿਆ। ਜੇ ਤੁਸੀਂ ਇਸ ਫਾਲ ਦਾ ਪੂਰਾ ਨਜ਼ਾਰਾ ਲੈਣਾ ਹੈ ਤਾਂ ਤੁਸੀਂ ਵੀਡੀਓ ਨੂੰ ਕਿਤੇ ਵੀ ਸਕਿੱਪ ਨਾ ਕਰਿਓ, ਪੂਰਾ ਵਿਊ ਦੇਖਿਓ ਇਹਦਾ, ਕਿਉਂਕਿ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀ ਮੌਕਾ ਮਿਲੇ ਇਹਨੂੰ ਦੇਖਣ ਦਾ ਇਹਦੇ ਅੰਦਰ ਜਾ ਕੇ। ਪਰ ਜੋ ਚੀਜ਼ ਜਿੰਨੀ ਕੁ ਰਿਕਾਰਡ ਮੈਂ ਕਰ ਸਕਦਾ ਉਨੀ ਰਿਕਾਰਡ ਕਰਕੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਪੂਰਾ ਬਣੇ ਰਹੋ ਇਹਦੇ ਨਾਲ, ਇਹਨੂੰ ਸਕਿੱਪ ਨਾ ਕਰਿਓ। ਬਹੁਤ ਸੋਹਣਾ ਮਾਹੌਲ ਹੈ, ਬਹੁਤ ਸੋਹਣਾ।
ਲਓ ਜੀ, ਬੋਟ ਆਪਣੀ ਘੁੰਮਣੀ ਸ਼ੁਰੂ ਹੋ ਗਈ ਹੈ। ਇਹਨਾਂ ਨੇ ਯੂ ਟਰਨ ਮਾਰ ਲਿਆ, ਮਤਲਬ ਕਿ ਜੋ ਪਾਸਾ ਬੈਕ ਸਾਈਡ 'ਤੇ ਸੀਗਾ ਹੁਣ ਉਹ ਫਰੰਟ 'ਤੇ ਆ ਗਿਆ ਅਤੇ ਇਹਨਾਂ ਨੇ ਰਿਟਰਨ ਸ਼ੁਰੂ ਕਰਤਾ ਇੱਥੋਂ। ਨਜ਼ਾਰਾ ਬਹੁਤ ਤਕੜਾ ਸੀ, ਬਹੁਤ ਵੱਡਾ ਐਕਸਪੀਰੀਅੰਸ ਸੀਗਾ ਇਹ ਜਿਹੜਾ ਕਿ ਲਿਆ ਗਿਆ। ਸ਼ਾਨਦਾਰ ਮਾਹੌਲ ਸੀ ਪੂਰਾ। ਹੁਣ ਵੀ ਤੁਸੀਂ ਦੇਖੋ ਬਹੁਤ ਸੋਹਣਾ ਵਿਊ ਆ ਰਿਹਾ ਕਿਉਂਕਿ ਪਾਣੀ ਦੇ ਬਿਲਕੁਲ ਨੇੜੇ ਆ ਆਪਾਂ। ਵਾਪਸੀ 'ਤੇ ਫੇਰ ਉਹੀ ਫਾਲ ਹੈ ਜਿਹੜਾ ਯੂ ਐਸ ਏ ਵਾਲੇ ਪਾਸੇ ਹੈ, ਜਿਹਦੇ ਕੋਲ ਦੀ ਆਪਾਂ ਪਹਿਲਾਂ ਲੰਘੇ ਸੀ, ਜਿਹਦੇ ਬਾਰੇ ਆਪਾਂ ਗੱਲਬਾਤ ਕੀਤੀ ਸੀ। ਇਹ ਉਹੀ ਫਾਲ ਹੈ। ਵਿਊ ਇਹਦਾ ਕਾਫੀ ਸੋਹਣਾ ਹੈ। ਪਾਣੀ ਇੱਥੇ ਥੋੜ੍ਹਾ ਜਿਹਾ ਦੂਰ ਦੂਰ ਡਿੱਗ ਰਿਹਾ, ਮਤਲਬ ਪਾਣੀ ਦੀ ਮਾਤਰਾ ਘੱਟ ਹੈ, ਪਰ ਸੋਹਣਾ ਬਹੁਤ ਹੈ ਵਿਊ। ਇਹ ਸਾਹਮਣੇ ਜਿਹੜਾ ਆਪਾਂ ਬ੍ਰਿਜ ਦੇਖ ਰਹੇ ਹਾਂ, ਇਹ ਕੈਨੇਡਾ ਨੂੰ ਯੂ ਐਸ ਏ ਨਾਲ ਜੋੜਦਾ ਹੈ। ਇੱਥੇ ਹੀ ਬਹੁਤ ਸਾਰੇ ਆਪਣੇ ਐਪਲੀਕੈਂਟ ਜਿਹੜੇ ਆ ਉਹ ਵਰਕ ਪਰਮਿਟ ਲੈਣ ਆਉਂਦੇ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਬਾਰਡਰ ਦੇ ਉੱਤੇ ਵਰਕ ਪਰਮਿਟ ਲੈਣ ਗਏ ਸੀ। ਇਹ ਬ੍ਰਿਜ ਜਿਹੜਾ, ਆਹ ਵਾਲਾ ਜਿਹੜਾ ਪਾਸਾ ਹੁਣ ਤੁਸੀਂ ਦੇਖ ਰਹੇ ਹੋ, ਇਹ ਕੈਨੇਡਾ ਵਾਲੀ ਸਾਈਡ ਹੈ ਅਤੇ ਦੂਜਾ ਪਾਸਾ ਯੂ ਐਸ ਏ ਹੈ। ਇਸੇ ਬ੍ਰਿਜ ਤੋਂ ਆਪਾਂ ਬਾਏ ਕਾਰ ਯੂ ਐਸ ਏ ਜਾ ਸਕਦੇ ਹਾਂ।
ਜਿਹੜੇ ਵੀ ਟੈਂਪਰੇਰੀ ਰੈਜ਼ੀਡੈਂਟ ਇੱਧਰ ਰਹਿੰਦੇ ਆ, ਅੰਟਾਰੀਓ ਵਾਲੀ ਸਾਈਡ 'ਤੇ ਜਾਂ ਟੋਰਾਂਟੋ ਏਰੀਏ ਦੇ ਵਿੱਚ ਰਹਿੰਦੇ ਆ, ਉਹ ਇਸੇ ਬ੍ਰਿਜ ਤੋਂ, ਇਸੇ ਸਾਈਡ ਤੋਂ ਨਿਆਗਰਾ ਵਾਲੇ ਪਾਸਿਓਂ ਹੀ ਯੂ ਐਸ ਏ ਵਾਲੇ ਪਾਸੇ ਜਾ ਕੇ ਫਲੈਗ ਪੋਲਿੰਗ ਕਰਕੇ, ਭਾਵ ਕੈਨੇਡਾ ਐਗਜ਼ਿਟ ਕਰਕੇ ਅਤੇ ਦੁਬਾਰਾ ਐਂਟਰੀ ਲੈਂਦੇ ਆ ਬਾਰਡਰ ਤੋਂ, ਅਤੇ ਦੁਬਾਰਾ ਤੋਂ ਆਪਦਾ ਜਿਹੜਾ ਪਰਮਿਟ ਹੈ, ਜੇ ਕਿਸੇ ਨੇ ਐਕਸਟੈਂਡ ਕਰਾਉਣਾ ਜਾਂ ਕਿਸੇ ਨੇ ਨਵਾਂ ਪਰਮਿਟ ਲੈਣਾ, ਉਹ ਇੱਥੋਂ ਲੈਂਦੇ ਆ। ਲਓ ਜੀ, ਬੋਟ ਦਾ ਸਫ਼ਰ ਕਰਕੇ ਆਪਾਂ ਆ ਗਏ ਹਾਂ ਬਾਹਰ ਅਤੇ ਹੁਣ ਆਪਣੇ ਕੋਲੇ ਦੁਬਾਰਾ ਉੱਪਰ ਵਾਲੀ ਰੋਡ ਦੇ ਉੱਤੇ ਜਾਣ ਦੀ ਦੋ ਆਪਸ਼ਨਸ ਹੈਗੀਆਂ। ਜਾਂ ਤਾਂ ਆਪਾਂ ਉਸੇ ਲਿਫਟ ਦੇ ਰਾਹੀਂ ਜਾ ਸਕਦੇ ਹਾਂ, ਜਾਂ ਫਿਰ ਇੱਥੋਂ ਲੈਫਟ ਮੁੜ ਕੇ ਤੁਰ ਕੇ ਜਾ ਕੇ ਅਤੇ ਸਿੰਪਲ ਸਾਦੀ ਲਿਫਟ ਲੱਗੀ ਹੋਈ ਹੈ, ਉਹਦੇ 'ਤੇ ਵੀ ਜਾਇਆ ਜਾ ਸਕਦਾ। ਇੱਥੇ ਆਪਣੇ ਉੱਪਰ ਜਿਹੜੀ ਹੈ ਰੋਪ ਲੱਗੀਆਂ ਹੋਈਆਂ ਚਾਰ, ਇਹਨੂੰ ਇੱਥੇ ਕਹਿੰਦੇ ਨੇ ਜ਼ਿਪ ਲਾਈਨ, ਅਤੇ ਇਹਦੇ ਤੋਂ ਵੀ ਇੱਕ ਐਡਵੈਂਚਰ ਕੀਤਾ ਜਾ ਸਕਦਾ। ਇਹਦੇ ਤੋਂ ਲਟਕ ਕੇ ਆਪਾਂ ਨਿਆਗਰਾ ਫਾਲ ਦੇ ਉੱਪਰ ਦੀ ਜਾ ਸਕਦੇ ਹਾਂ, ਮਤਲਬ ਪਰਲੇ ਪਾਸੇ, ਅਤੇ ਇਹ ਵੀ ਇੱਕ ਸੋਹਣੀ ਚੀਜ਼ ਹੈ, ਇਹ ਵੀ ਕਰੀ ਜਾ ਸਕਦੀ ਹੈ। ਇਹਦੇ 'ਤੇ ਆਪਾਂ ਕੋਸ਼ਿਸ਼ ਕੀਤੀ ਸੀ ਪਰ ਇੱਥੇ ਰਸ਼ ਬਹੁਤ ਸੀਗਾ, ਲਾਈਨ ਕਾਫੀ ਲੰਬੀ ਸੀ, ਜਿਹਦੇ ਕਰਕੇ ਇੱਥੇ ਵਾਰੀ ਆਉਣਾ ਔਖਾ ਸੀ। ਪਰ ਇਹ ਕਾਫੀ ਤਕੜਾ ਐਕਸਪੀਰੀਅੰਸ ਹੈ ਜੇ ਕੋਈ ਕਰਨਾ ਚਾਹਵੇ ਤਾਂ। ਇਹ 'ਤੇ ਹੁਣੇ ਉੱਥੇ ਪਿੱਛੇ ਤਿਆਰੀ ਹੋ ਰਹੀ ਹੈ, ਚਾਰ ਜਣੇ ਇਹਦੇ 'ਤੇ ਇਕੱਠੇ ਉਹਨਾਂ ਨੇ ਬਿਠਾਉਣੇ ਆ ਅਤੇ ਫਿਰ ਇਹਦੇ ਤੋਂ ਉਹ ਟਰੈਵਲ ਕਰਕੇ, ਮਤਲਬ ਇਹ ਬਹੁਤ ਕੁਛ ਕੁ ਛੋਟੇ ਜਿਹੇ ਮਿੰਟਾਂ ਸਕਿੰਟਾਂ ਦੀ ਹੈਗੀ ਹੈ, ਅਤੇ ਇਹ ਤੋਂ ਲਟਕ ਕੇ ਸਾਰੇ ਜਿਹੜੇ ਬੰਦੇ ਜਿਹੜੇ ਚਾਰ ਹੋਣਗੇ ਉਹ ਦੂਜੇ ਪਾਸੇ ਚਲੇ ਜਾਣਗੇ ਨਿਆਗਰਾ ਫਾਲ ਦੇ ਬਿਲਕੁਲ ਕੋਲ।
ਫਾਲ ਦੇ ਬਿਲਕੁਲ ਨਾਲ ਨਾਲ ਦੀ ਉੱਪਰ ਪੂਰੀ ਵੱਡੀ ਸੜਕ ਬਣੀ ਹੋਈ ਹੈ, ਜਿਹਨੂੰ ਆਪਾਂ ਟਰੈਕ ਵੀ ਕਹਿ ਸਕਦੇ ਹਾਂ। ਪਾਣੀ ਦੇ ਨਾਲ ਨਾਲ ਆਪਾਂ ਜਿੱਥੋਂ ਝਰਨਾ ਥੱਲੇ ਡਿੱਗਦਾ, ਜਿੱਥੋਂ ਪਾਣੀ ਥੱਲੇ ਡਿੱਗਦਾ, ਉੱਥੇ ਬਿਲਕੁਲ ਕੋਲੇ ਜਾ ਕੇ ਉਹਦਾ ਵਿਊ ਦੇਖ ਸਕਦੇ ਹਾਂ। ਆਪਾਂ ਹੁਣ ਉਸ ਪਾਸੇ ਵੱਲ ਨੂੰ ਚੱਲਦੇ ਹਾਂ ਤੁਰ ਕੇ। ਇੱਥੇ ਕਾਫੀ ਸਾਰੇ ਲੋਕ ਖੜ੍ਹੇ ਹੋਏ ਆ ਸਾਹਮਣੇ। ਫਾਲ ਦਾ ਇਹ ਨਜ਼ਾਰਾ ਜਿਹੜਾ ਉੱਪਰ ਖੜ੍ਹ ਕੇ ਜਿੱਥੇ ਪੂਰਾ ਕਰਵ ਨਜ਼ਰ ਆਉਂਦਾ, ਜਿੱਥੋਂ ਪੂਰਾ ਝਰਨਾ ਜਿਹੜਾ ਉਹ ਦਿਖਦਾ, ਅਤੇ ਸਾਹਮਣੇ ਉਹ ਬੋਟ ਹੈ ਜਿਹਦੇ 'ਤੇ ਆਪਾਂ ਹੁਣੇ ਥੋੜ੍ਹੀ ਦੇਰ ਪਹਿਲਾਂ ਜਾ ਕੇ ਆਏ ਹਾਂ। ਇਹ ਪ੍ਰਾਪਤੀ ਸਿਰਫ ਕੈਨੇਡਾ ਦੇ ਕੋਲ ਹੈ ਕਿ ਆਪਾਂ ਪੂਰੇ ਵੱਡੇ ਫਾਲ ਦੇ ਬਿਲਕੁਲ ਨੇੜੇ ਖੜ੍ਹ ਸਕਦੇ ਹਾਂ, ਪੂਰੇ ਨੇੜੇ ਖੜ੍ਹ ਕੇ ਇਹਦਾ ਨਜ਼ਾਰਾ ਦੇਖ ਸਕਦੇ ਹਾਂ। ਯੂ ਐਸ ਏ ਵਾਲੇ ਪਾਸੇ ਇਹ ਵਾਲਾ ਫਾਲ ਇੰਨਾ ਵੱਡਾ ਨਜ਼ਰ ਨਹੀਂ ਆਉਂਦਾ। ਇਹਦਾ ਜਿਹੜਾ ਮੇਨ ਪਾਰਟ ਹੈ ਉਹ ਪੂਰੇ ਦਾ ਪੂਰਾ ਕੈਨੇਡਾ ਦੇ ਵਿੱਚ ਹੀ ਹੈ। ਜਿਵੇਂ ਤੁਸੀਂ ਦੇਖ ਰਹੇ ਹੋ, ਇਸ ਟਾਈਮ ਆਪਾਂ ਪਾਣੀ ਦੇ ਬਿਲਕੁਲ ਕੋਲ ਖੜ੍ਹੇ ਹਾਂ।
ਲਓ ਜੀ, ਨਿਆਗਰਾ ਫਾਲ ਆਪਾਂ ਪੂਰਾ ਦੇਖ ਲਿਆ। ਹੁਣ ਆਪਾਂ ਵਾਪਸੀ ਕਰਦੇ ਹਾਂ ਉਸੇ ਮਾਰਕੀਟ ਵੱਲ ਨੂੰ ਅਤੇ ਫਿਰ ਅੱਜ ਸ਼ਾਮ ਨੂੰ ਦੁਬਾਰਾ ਫਿਰ ਆਪਣੇ ਘਰ ਪਹੁੰਚਦੇ ਹਾਂ। ਕਾਫੀ ਟਾਈਮ ਲੱਗ ਜਾਣਾ ਕਿਉਂਕਿ ਸ਼ਾਮ ਹੋ ਚੁੱਕੀ ਹੈ। ਲੱਗਦਾ ਜਾਂਦੇ ਜਾਂਦਿਆਂ ਨੂੰ ਹਨੇਰਾ ਹੀ ਹੋ ਜਾਊਗਾ ਕਿਉਂਕਿ ਸਫ਼ਰ ਆਪਣਾ ਕਾਫੀ ਹੈ। ਬਾਕੀ ਤੁਹਾਨੂੰ ਇਹ ਨਿਆਗਰਾ ਫਾਲ ਦਾ ਵਿਊ ਕਿਸ ਤਰ੍ਹਾਂ ਦਾ ਲੱਗਿਆ ਜਾਂ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਇਹਦੇ ਬਾਰੇ ਕਮੈਂਟਸ ਦੇ ਵਿੱਚ ਜ਼ਰੂਰ ਮੈਂਸ਼ਨ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਅੱਗੇ ਕੈਨੇਡਾ ਦੇ ਵਿੱਚ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਵਧੀਆ ਹੈ, ਕਿਉਂਕਿ ਹਜੇ ਸਿਰਫ ਅੰਟਾਰੀਓ ਦੇ ਟੋਰਾਂਟੋ ਸ਼ਹਿਰ ਜਾਂ ਬਰੈਂਪਟਨ ਸ਼ਹਿਰ ਦੇ ਏਰੀਏ ਨੂੰ ਆਪਾਂ ਐਕਸਪਲੋਰ ਕਰ ਰਹੇ ਹਾਂ, ਨਿਆਗਰਾ ਨੂੰ ਐਕਸਪਲੋਰ ਕੀਤਾ। ਇਸ ਤੋਂ ਅੱਗੇ ਹਜੇ ਆਪਾਂ ਐਲਬਰਟਾ ਵੀ ਜਾਣਾ ਅਤੇ ਉਸ ਤੋਂ ਬਾਅਦ ਆਪਾਂ ਬ੍ਰਿਟਿਸ਼ ਕੋਲੰਬੀਆ ਵੀ ਜਾਣਾ। ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਤੁਹਾਨੂੰ ਰੂਟੀਨ ਦੇ ਵਿੱਚ ਸਾਰੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ ਅਤੇ ਤੁਸੀਂ ਪੂਰੇ ਕੈਨੇਡਾ ਦਾ ਆਨੰਦ ਘਰੇ ਬੈਠੇ ਹੀ ਮਾਣ ਸਕੋ। ਧੰਨਵਾਦ, ਸਤਿ ਸ਼੍ਰੀ ਅਕਾਲ।
ਕੈਨੇਡਾ ਦੇ ਵਿੱਚ ਕਿਤੇ ਕਿਤੇ ਨਾ ਇੰਡੀਆ ਵਾਲਾ ਮਾਹੌਲ ਬਣ ਜਾਂਦਾ ਟ੍ਰੈਫਿਕ ਦਾ। ਇੱਥੇ ਸਿੰਘ ਫਸ ਗਏ ਆ।
ਹੁਣ ਉਹ ਕਿੱਥੇ ਕੱਢੂਗਾ? ਆਹੋ, ਹੁਣ ਉਧਰ ਕਢਾ ਲੈਣ।